ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ Sandhu dairy farm Bargari YouTube channel ਤੇ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਵਾੜਾ ਭਾਈ ਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਬਾਈ ਜੀ, ਜਿਸ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਨੀਲੀ ਰਾਵੀ ਮੱਝ ਤੁਹਾਡੇ ਹੱਥ ਲੈ ਕੇ ਹਾਜ਼ਰ ਹੋਏ ਆ ਬਾਈ ਜੀ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਆਪਣਾ ਗੁਰਜੀਤ ਸਿੰਘ ਆ ਜੀ, ਪਿੰਡ ਆਪਣਾ ਵਾੜਾ ਭਾਈ ਕਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਆ ਜੀ।
ਠੀਕ ਹੈ ਜੀ। ਠੀਕ ਹੈ ਜੀ, ਤੇ ਕੀ ਡਿਟੇਲ ਆ ਦੀ ਮੱਝ ਦੀ ਜੀ?
ਬਾਈ ਜੀ, ਇਹ ਮੱਝ ਆਪਣੀ ਘਰ ਦੀ ਮੱਝ ਆ ਜੀ।
ਹਾਂਜੀ।
ਇਹਨੇ ਪਿਛਲੀ ਵਾਰ ਅਠਾਰਾਂ ਕਿਲੋ ਦੁੱਧ ਦਿੱਤਾ ਜੀ ਆਪਣੇ ਕੋਲੇ।
ਠੀਕ ਹੈ ਜੀ।
ਤੇ ਐਤਕੀ ਵੀਹ ਪਲੱਸ ਕੱਢੂਗੀ ਦੁੱਧ।
ਠੀਕ ਹੈ ਜੀ, ਵੀਹ ਪਲੱਸ ਦੁੱਧ ਕੱਢੂਗੀ।
ਹਾਂਜੀ।
ਤੇ ਸੂਆ ਕਿਹੜਾ ਸੂਣਾ ਬਾਈ ਜੀ ਨੇ?
ਸੂਆ ਇਹ ਤੀਜਾ ਸੂਗੀ ਜੀ।
ਤੀਜਾ ਸੂਆ ਇਹ ਸੂਣਾ ਜੀ। ਉਹ ਕੱਦ ਕਾਠ ਵਾਲੀ ਮੱਝ ਆ ਹਨਾ ਬਾਈ ਜੀ?
ਹਾਂਜੀ। ਹਾਂਜੀ ਹਾਂਜੀ, ਕੱਦ ਕਰ ਕੱਟੀ ਸੀਗੀ ਜੀ।
ਕੀ ਦਿੱਤਾ ਇਹ ਪਹਿਲੇ ਸੂਏ, ਕੱਟਾ ਕੱਟੀ? ਠੀਕ ਹੈ ਜੀ, ਤੇ ਤੋਰ ਚਾਲ ਵਿਖਾਓ ਜੀ, ਤੇ ਤੋਰ ਕੇ ਚੈੱਕ ਕਰਾ ਦੀ। ਲਓ ਵੀ ਕਰਮ ਵਾਲੀ ਦੋਸਤੋ, ਤੋਰ ਚਾਲ ਚੈੱਕ ਕਰਾਉਣੇ ਆ। ਬਾਈ ਜੀ ਉਹਨਾਂ ਦੀ ਘਰ ਦੀ ਮੱਝ ਆ, ਤੀਜੇ ਸੂਏ ਸੂਣਾ ਇਹਨੇ, ਨੀਲੀ ਰਾਵੀ ਆ। ਵੱਡੀ ਵੁੱਡੀ ਦਾ ਅੰਤ ਕੋਈ ਨਹੀਂ ਬਾਈ ਜੀ। ਦੂਜੇ ਪਾਸੇ ਆਪਾਂ ਬੰਦਾ ਠੱਲ ਕੇ ਵਹਿਨੇ ਆ ਤੇ ਨਹੀਂ ਦੀਂਦਾ ਬਾਈ ਜੀ। ਤੋਰਾ ਚਾਲਾ ਕਰਮ ਵਾਲੀ ਦਾ ਬਹੁਤ ਚੰਗਾ, ਚਾਰ ਹੀ ਥਣ ਆ, ਮੋਟੇ ਮੋਟੇ ਪੂਰੇ ਗੈਪ 'ਚ ਲੱਗੇ ਆ, ਕੋਈ ਫੋਟ ਨਹੀਂ, ਛਾਂਗ ਨਹੀਂ। ਤੇ ਕੱਚੀ ਬਾਈ ਜੀ ਜ਼ਰੂਰ ਹੈਗੀ ਆ, ਦਸ ਕੁ ਦਿਨ ਬਾਈ ਜੀਆਂ ਦੇ ਗਿਣਤੀ ਦੇ ਹੀ ਪੂਰੇ ਰਹਿੰਦੇ ਆ, ਦਸ ਦਿਨ ਬਾਕੀ ਆ। ਤਿਆਰੀ ਤੁਰੀ ਕਰਮ ਵਾਲੀ ਨੇ ਬਹੁਤ ਚੰਗੀ ਬੰਨ੍ਹਣੀ ਆ। ਪਹਿਲੇ ਸੂਏ ਬਾਈ ਜੀਆਂ ਦੇ ਅਠਾਰਾਂ ਲੀਟਰ, ਪਹਿਲੇ ਸੂਏ ਸੋਲਾਂ ਲੀਟਰ ਦਿੱਤਾ, ਦੂਜੇ ਅਠਾਰਾਂ ਦਿੱਤਾ, ਤੇ ਐਤਕੀ ਬਾਈ ਜੀਆਂ ਦੇ ਵੀਹ ਪਲੱਸ ਦੀ ਝਾਕ ਹੈਗੀ ਆ। ਥਣ ਥੁਣ ਕੱਲਾ ਕੱਲਾ ਨੇੜ ਤੋਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਕੱਚੀ ਜ਼ਰੂਰ ਆ ਮੈਂ, ਹਜੇ ਦਸ ਦਿਨ ਰਹਿੰਦੇ। ਤੇ ਕੋਈ ਬਾਈ ਦਿਨ ਪੂਰਾ ਤੇ ਸੂ ਪੈਂਦੀ ਹੁੰਦੀ ਕਿ ਵੱਧ ਘੱਟ ਲੈਂਦੀ ਆ?
ਨਹੀਂ, ਪੂਰਿਆਂ ਦੀ ਸੂ ਪੈਂਦੇ ਜੀ।
ਉੱਤੇ ਉੱਤੇ ਦਿਨ ਨਹੀਂ ਲੈਂਦੀ ਬਾਹਲੇ ਆ, ਕਈ ਮੱਝਾਂ ਤਾਂ ਉੱਤੇ ਲੈਂਦੀਆਂ ਨਾ ਦਿਨ, ਤੇ ਦਸ ਦਿਨ ਇਹ ਤੇ ਗਿਣਤੀ ਤੇ ਰਹਿੰਦੇ ਆ।
ਨਹੀਂ ਨਹੀਂ ਜੀ। ਹਾਂਜੀ। ਹਾਂਜੀ, ਦਸ ਦਿਨ ਰਹਿੰਦੇ ਆ ਜੀ।
ਠੀਕ ਹੈ ਜੀ, ਤੇ ਬਾਈ ਕੀ ਜਾਇਜ਼ ਡਿਮਾਂਡ ਆ, ਮੁੱਲ ਕੀ ਆ ਇਹਦਾ?
ਇਹਦਾ ਮੁੱਲ ਜੀ ਇੱਕ ਸੱਤਰ ਕਰਦੇ ਆ ਜੀ।
ਮੁੱਲ ਇੱਕ ਸੱਤਰ ਆ, ਹੋ ਜੂ ਮੌਕੇ ਤੇ ਮਾਣ ਤਾਨ?
ਹਾਂਜੀ, ਮਾਨਤਾਨ ਕਰ ਦਿਆਂਗੇ ਜੀ।
ਬਾਈ ਜੀ ਮੁੱਲ ਬਾਈ ਜੀ ਹੁਣੀ ਇੱਕ ਸੱਤਰ ਕਰਦੇ ਆ। ਬਾਕੀ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਘਰ ਦੀ ਮੱਝ ਆ, ਵਪਾਰੀਆਂ ਦੇ ਮੁੱਲ ਥੋੜ੍ਹੇ ਜਿਹੇ ਹੋਰ ਹੁੰਦੇ ਦੇਣ ਲੈਣ ਵਾਲੇ, ਤੇ ਘਰ ਵਾਲੇ ਦਾ ਮੁੱਲ ਉਹ ਜਿਹੇ ਹਿਸਾਬ ਨਾਲ ਹੁੰਦਾ ਜੀ। ਇਹਦੇ ਨਾਲ ਸੰਪਰਕ ਆਪਦਾ ਕਰ ਲਿਓ, ਸੌਦਾ ਤੁਹਾਡਾ ਮੈਂ ਤੁਹਾਨੂੰ ਜਚੀ ਤਾਂ ਹੋ ਜੂਗੀ। ਕੀ ਜਾ ਬਾਈ ਜੀ, ਮੋਬਾਈਲ ਨੰਬਰ ਕੀ ਆ ਆਪਣਾ?
ਉਨਾਨਵੇਂ ਛੇ ਸੌ ਬਿਆਸੀ ਜੀ ਇਕਤਾਲੀ ਇੱਕ ਸੌ ਬਹੱਤਰ, eight nine six eight two four one one seven two ਜੀ।
ਇੱਕ ਵਾਰੀ ਫੇਰ ਦੱਸ ਦਿਓ ਜੀ। ਠੀਕ ਹੈ ਜੀ। ਬਾਈ ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਚੱਲਦੇ ਮੋਬਾਈਲ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਲਿਓ, ਤੇ ਜੇ ਕਿਸੇ ਦੇ ਮੱਝ ਪਸੰਦ ਆਵੇ ਫੋਨ ਲਾ ਲਿਓ ਜੀ। ਵੀਡੀਓ ਨੂੰ ਆਪਾਂ ਨੂੰ ਸ਼ੇਅਰ ਤੇ ਲਾਇਕ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਜੀ।